ਅਗਰ ਧਿਆਨ ਦੇ ਨਾਲ ਸਾਹਿਬਜ਼ਾਦਿਆਂ ਦੀ ਦਾਸਤਾਨ ਸੁਣ ਲਈਏ ਤੇ ਮੈਨੂੰ ਨਹੀਂ ਲੱਗਦਾ ਦੁਨੀਆ ਦਾ ਕਠੋਰ ਤੋਂ ਕਠੋਰ ਬੰਦਾ, ਅੱਤਿਆਚਾਰੀ ਬੰਦਾ, ਵੱਡੇ ਤੋਂ ਵੱਡਾ ਅੱਤਿਆਚਾਰੀ, ਵੱਡੇ ਤੋਂ ਵੱਡਾ ਪਾਪੀ, ਅਗਰ ਉਹ ਇਹ ਦਾਸਤਾਨ ਸੁਣੇ ਤੇ ਉਹ ਸੁਣ ਨਹੀਂ ਪਾਏਗਾ। ਉਹਦੀ ਅੱਖਾਂ ਚੋਂ ਹੰਝੂ ਬੰਦ ਨਹੀਂ ਹੋ ਸਕਦੇ। ਯਹੀ ਕਾਜ ਧਰਾ ਹਮ ਜਨਮਮ, ਸਮਝ ਲਿਓ ਸਭ ਸਾਧੂ ਮਨਮਮ। ਅਗਰ ਭਾਰਤ ਨੂੰ ਬਚਾਉਣਾ ਹੈ ਤੇ ਸਾਨੂੰ ਛੋਟੇ ਸਾਹਿਬਜ਼ਾਦਿਆਂ ਦੀ ਕਹਾਣੀ ਘਰ ਘਰ ਸੁਣਾਉਣੀ ਪੈਣੀ। ਸਭੇ ਸਾਂਝੀ ਵਾਲ ਸਦਾਇਣ, ਤੂੰ ਕਿਸੇ ਨਾ ਦੀਸੈ ਬਾਹਰਾ ਜੀ। ਆਪ ਜੀ ਕਹਿੰਦੇ ਸਭ ਦੇ ਲਈ ਹੈ। ਸਾਡੇ ਬੱਚਿਆਂ ਨੂੰ, ਨੌਜਵਾਨਾਂ ਨੂੰ ਚਾਹੀਦਾ ਕਿ ਅਸੀਂ ਹਰ ਰੋਜ਼ ਬਾਣੀ ਨਾਲ ਜੁੜੀਏ। ਸਾਹਿਬਜ਼ਾਦਿਆਂ ਨੇ ਕੁਰਬਾਨੀ ਕਿਉਂ ਕੀਤੀ? ਤੇ ਮਾਲਿਕ ਦੀ ਇੱਦਾਂ ਦੀ ਮੌਤ ਸੀ, ਗੁਰੂ ਸਾਹਿਬ ਦਾ ਭਾਣਾ ਸੀ ਕਿ ਬਹੁਤ ਜ਼ਿਆਦਾ ਸਰਸਾ ਨਦੀ ਚੜ੍ਹ ਆਈ, ਬੱਦਲ ਹੋ ਗਏ, ਬਰਸਾਤ ਆ ਗਈ, ਝੱਖੜ ਨੇੜੀ ਹੋ ਗਏ, ਸਾਰਾ ਪਰਿਵਾਰ ਖੇਰੂ ਖੇਰੂ ਹੋ ਗਿਆ, ਅੱਡ ਅੱਡ ਹੋ ਗਿਆ। ਤੁਸੀਂ ਜਾਣਦੇ ਹੋ ਕਿਸ ਤਰ੍ਹਾਂ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਵਿੱਚ, ਸੂਬਾ ਸਰਹੰਦ ਨੇ ਨੀਹਾਂ ਵਿੱਚ ਚਿਣ ਦਿੱਤਾ। ਇਹ ਦੁਨੀਆ ਦੀ ਲਾਸਾਨੀ ਸ਼ਹਾਦਤ ਹੈ। ਇੱਦਾਂ ਦਾ ਕੋਈ ਵੀ ਉਦਾਹਰਣ ਪੂਰੇ ਸੰਸਾਰ ਵਿੱਚ ਨਹੀਂ ਮਿਲਦਾ। ਛੋਟੇ ਬੱਚੇ ਨੂੰ ਤਾਂ ਇਹ ਵੀ ਨਹੀਂ ਪਤਾ ਹੈ ਕਿ ਲਾਲਚ, ਬਸ ਉਹ ਛੋਟੀ ਜਿਹੀ ਲਾਲਚ ਹੀ ਆ ਕੇ ਕੁਝ ਵੀ ਕਰ ਦਿੰਦਾ। ਪਰ ਸਾਹਿਬਜ਼ਾਦੇ ਐਸਾ ਕਿਉਂ ਕਰ ਪਾਏ? ਉਹਦੇ ਪਿੱਛੇ ਜੋ ਸਾਰੀ ਸਾਰੀ ਤਾਕਤ ਹੈ, ਉਹ ਹੈ ਗੁਰੂ ਦੇ ਨਾਮ ਦੀ। ਕਦੇ ਉਹਨਾਂ ਦੀ ਅੱਖਾਂ 'ਚ ਗਲੇਲਾਂ ਤੋਂ ਰੋੜੀਆਂ ਮਾਰੀਆਂ ਗਈਆਂ, ਉਹਨਾਂ ਨੂੰ ਦੋ ਤਰ੍ਹਾਂ ਤੋਂ ਪ੍ਰਤਾੜਿਤ ਕੀਤਾ ਗਿਆ, ਸਰੀਰਕ ਤੌਰ ਤੇ ਬਹੁਤ ਜ਼ਿਆਦਾ ਦੁਖੀ ਕੀਤਾ ਗਿਆ ਛੋਟੇ ਸਾਹਿਬਜ਼ਾਦੇ, ਲੇਕਿਨ ਉਹ ਡੋਲੇ ਨਹੀਂ। ਫਿਰ ਦੂਜੀ ਤਰ੍ਹਾਂ ਜਿੱਦਾਂ ਇੱਕ ਵਿਦਵਾਨ ਨੇ ਕਿਹਾ, ਕਦੇ ਦੋਸਤ ਬਣ ਕੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ, ਕਦੇ ਵੈਰੀ ਬਣ ਕੇ ਡਰਾਉਣ ਦੀ ਕੋਸ਼ਿਸ਼ ਕੀਤੀ।
ਸਵਾਗਤ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਅਸੀਂ ਅੱਜ ਗੱਲ ਕਰਾਂਗੇ ਕਿਉਂਕਿ ਪੋਹ ਦਾ ਮਹੀਨਾ ਹੈਗਾ ਤੇ ਗੁਰੂ ਸਾਹਿਬ ਦਸਮ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਜਿਹੜੇ ਪੂਰੇ ਪਰਿਵਾਰ ਤੇ ਜੋ ਇਹ ਮਹੀਨਾ ਹੁੰਦਾ, ਇਸ ਵਿੱਚ ਲਸਾਨੀ ਜਿਹੜੀ ਸ਼ਹਾਦਤ ਉਹਨਾਂ ਦੀ ਹੋਈ, ਜਿਸ ਵਿੱਚ ਛੋਟੇ ਜਿਹੜੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਵਾਇਆ ਗਿਆ ਸੀ। ਪੂਰੀ ਜਿਹੜੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਕਿਲ੍ਹਾ ਛੱਡਿਆ ਤੋਂ ਪੂਰੀ ਗੱਲਬਾਤ ਕਰਾਂਗੇ। ਸਾਡੇ ਨਾਲ ਸਵਾਮੀ ਆਚਾਰਿਆ ਰਜੇਸ਼ਵਾਨੰਦ ਜੀ ਹੈਗੇ ਨੇ, ਜਿਨ੍ਹਾਂ ਤੋਂ ਅਸੀਂ ਪੂਰੀ ਜਾਣਕਾਰੀ ਲਵਾਂਗੇ। ਉਹ ਜਿਹੜਾ ਸਮਾਂ ਸੀ, ਕਿਵੇਂ ਕਿਵੇਂ ਜਿਹੜੇ ਪੜਾਵ ਜਿਹੜੇ ਸ਼ੁਰੂ ਹੋਏ ਤੇ ਕਿੱਥੇ ਆ ਕੇ ਜਿਹੜਾ ਵਿਛੋੜਾ ਹੋਇਆ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਵਾਮੀ ਜੀ, ਇਹਨਾਂ ਪੋਹ ਦੇ ਮਹੀਨੇ ਨੂੰ ਬਹੁਤ ਅਸੀਂ ਸਿੱਖ ਸਮਾਜ 'ਚ ਗਿਣਿਆ ਜਾਂਦਾ ਕਿ ਇਸ ਮਹੀਨੇ 'ਚ ਗੁਰੂ ਸਾਹਿਬ ਦਾ ਪੂਰਾ ਪਰਿਵਾਰ ਜਿਹੜਾ ਕਿ ਲਸਾਨੀ ਸ਼ਹਾਦਤ ਪਾਇਆ। ਤਾਂ ਅਸੀਂ ਜਾਣਨਾ ਚਾਹੁੰਦੇ ਹਾਂ ਇਹ ਕਿੱਥੋਂ ਸ਼ੁਰੂ ਹੋਇਆ ਸੀ ਤੇ ਕਿੱਥੇ ਆ ਕੇ ਪੂਰੀ ਜਿਹੜਾ ਪਰਿਵਾਰ ਜਿਹੜਾ ਕਿ ਜਿਸ ਦੀ ਪੂਰੀ ਸ਼ਹਾਦਤ ਹੋਈ।
ਦੇਖੋ, ਅਗਰ ਆਪਾਂ ਕਹੀਏ ਕਿੱਥੋਂ ਸ਼ੁਰੂ ਹੋਇਆ ਸੀ, ਸ਼ੁਰੂ ਤਾਂ ਇਹ ਗੁਰੂ ਨਾਨਕ ਦੇਵ ਮਹਾਰਾਜ ਤੋਂ ਹੀ ਹੋ ਗਿਆ ਸੀ। ਗੁਰੂ ਨਾਨਕ ਦੇਵ ਮਹਾਰਾਜ ਦੇ ਟਾਈਮ ਜਦ ਗੁਰੂ ਸਾਹਿਬ ਆਏ, ਉਹ ਇਸ ਲਈ ਦੁਨੀਆ ਵਿੱਚ ਆਏ ਕਿ ਧਰਮ ਖਤਮ ਹੋ ਚੁੱਕਿਆ ਸੀ, ਧਰਮ ਦੇ ਮਾਇਨੇ ਬਦਲੇ ਜਾ ਚੁੱਕੇ ਸੀ।
ਜਿੱਥੇ ਪਖੰਡੀ ਲੋਕਾਂ ਨੇ ਧਰਮ ਨੂੰ ਬਦਲਿਆ, ਉੱਥੇ ਹੀ ਕਰੂਰ ਸ਼ਾਸਕਾਂ ਨੇ, ਜਿੱਦਾਂ ਗੁਰੂ ਸਾਹਿਬ ਨੇ ਬਾਬਰ ਨੂੰ ਕਿਹਾ ਨਾ, "ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ", ਗੁਰੂ ਸਾਹਿਬ ਨੇ ਕਹਿਣਾ ਸ਼ੁਰੂ ਕਰ ਦਿੱਤਾ ਸੀ ਔਰ ਉਸ ਦੇ ਵਿਰੁੱਧ, ਅਤਿਆਚਾਰ ਦੇ ਵਿਰੁੱਧ ਆਵਾਜ਼ ਉਠਾਈ ਗੁਰੂ ਸਾਹਿਬ ਨੇ। ਲੇਕਿਨ ਆਪ ਜੀ ਜਾਣਦੇ ਹੋ ਕਿ 200-250 ਸਾਲ ਦਾ ਜੋ ਇਤਿਹਾਸ ਹੈ, ਇਹ ਪੂਰੀ ਦੁਨੀਆ ਵਾਸਤੇ ਹੈ, ਨਾ ਕਿ ਕਿਸੇ ਥੋੜੇ ਏਰੀਏ ਵਾਸਤੇ। ਇਹ ਪੂਰੇ ਸੰਸਾਰ ਨੂੰ ਇੱਕ ਸਿੱਖਿਆ ਦਿੰਦਾ ਹੈ ਕਿ ਕਿਸ ਤਰ੍ਹਾਂ ਧਰਮ ਕੀ ਹੈ, ਸੱਚਾ ਧਰਮ ਕੀ ਹੈ, ਪਖੰਡਾਂ ਤੋਂ ਰਹਿਤ ਹੋ ਕੇ ਅਸੀਂ ਰੱਬ ਨਾਲ ਕਿਸ ਤਰ੍ਹਾਂ ਮਿਲਣਾ ਹੈ। ਲੇਕਿਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਤੋਂ ਬਾਅਦ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹਾਦਤ ਹੁੰਦੀ ਹੈ। ਆਪ ਜੀ ਨੂੰ ਤੱਤੀ ਤਵੀਆਂ ਤੇ ਬਿਠਾਇਆ ਜਾਂਦਾ ਹੈ, ਲੇਕਿਨ ਆਪ ਜੀ ਦੇ ਮੂੰਹ ਤੋਂ ਕੀ ਨਿਕਲਦਾ ਹੈ? ਆਪ ਜੀ ਦੀ ਪਵਿੱਤਰ ਰਸਨਾ ਤੋਂ ਨਿਕਲਦਾ ਹੈ, "ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ।" ਕਿ ਉਹ ਰੱਬ ਦੀ ਭਗਤੀ ਹੀ ਸਭ ਤੋਂ ਵੱਡੀ ਭਗਤੀ ਹੈ, ਉਸ ਤੋਂ ਬਿਨਾਂ ਇਹ ਸੰਸਾਰ ਕੂੜ ਹੈ। ਪਰ ਇਸ ਸੰਸਾਰ ਦੀ ਰੱਖਿਆ ਕਰਨ ਦੀ ਵੀ ਜ਼ਿੰਮੇਵਾਰੀ ਮਹਾਂਪੁਰਖਾਂ ਦੀ ਹੈ, ਸੰਤਾਂ ਦੀ ਹੈ। ਬਿਨਾਂ ਸੰਤਾਂ ਤੋਂ ਇਸ ਸੰਸਾਰ ਨੂੰ ਕਦੇ ਕੋਈ ਸੁੱਖ ਨਹੀਂ ਦੇ ਸਕਿਆ। ਉਹ ਸੁੱਖ ਗੁਰੂ ਸਾਹਿਬ ਸਾਨੂੰ ਦੇ ਕੇ ਗਏ। ਆਪ ਜੀ ਨੇ ਪੋਹ ਦੇ ਮਹੀਨੇ ਦੀ ਗੱਲ ਕੀਤੀ, ਉਹ ਜਿਹੜੀ ਸ਼ਹਾਦਤ ਪੰਜਵੀਂ ਪਾਤਸ਼ਾਹੀ ਨੇ ਦਿੱਤੀ, ਉਸ ਨੂੰ ਪੂਰਨ ਕੀਤਾ ਨੌਵੀਂ ਪਾਤਸ਼ਾਹੀ ਅਤੇ 10ਵੀਂ ਪਾਤਸ਼ਾਹੀ ਨੇ ਆਪਣਾ ਸਰਬੰਸ ਵਾਰ ਕੇ, ਸਾਰਾ ਆਪਣਾ ਪਰਿਵਾਰ ਵਾਰ ਦਿੱਤਾ। ਆਪ ਜੀ ਜਾਣਦੇ ਹੋ ਕਿ ਔਰੰਗਜ਼ੇਬ ਕੋਲ ਜਦ ਗੁਰੂ ਸਾਹਿਬ ਗਏ, ਗੁਰੂ ਤੇਗ ਬਹਾਦਰ ਮਹਾਰਾਜ, ਦੁਨੀਆ ਦਾ ਸਭ ਤੋਂ ਪਹਿਲੀ ਵਾਰ ਇਦਾਂ ਹੋਇਆ ਕਿ ਕੋਈ ਆਪਣੀ ਸ਼ਹੀਦੀ ਦੇਣ ਖੁਦ ਜਾ ਰਿਹਾ। ਇਹ ਦੁਨੀਆ 'ਚ ਇਤਿਹਾਸ ਨਹੀਂ ਮਿਲਦਾ। ਗੁਰੂ ਸਾਹਿਬ ਕਹਿੰਦੇ ਕਿ ਹੇ ਔਰੰਗਜ਼ੇਬ, ਅਸੀਂ ਨਾ ਤੇਰੇ ਖਿਲਾਫ ਹਾਂ, ਨਾ ਅਸੀਂ ਉਸ ਵਕਤ ਹਿੰਦੂਆਂ ਦੇ ਖਿਲਾਫ ਸੀ ਜੋ ਜਨੇਊ ਜਾਂ ਤਿਲਕ ਲਾਉਂਦੇ ਸੀ। ਅਸੀਂ ਤਾਂ ਜੋ ਅਤਿਆਚਾਰ ਕਰਦੇ ਹਾਂ, ਗੁੰਮਰਾਹ ਕਰਦੇ ਹਾਂ, ਉਹਨਾਂ ਦੇ ਖਿਲਾਫ ਹਾਂ। ਤੇ ਗੁਰੂ ਸਾਹਿਬ ਨੇ ਬਹੁਤ ਵੱਡੀ ਸਿੱਖਿਆ ਦਿੱਤੀ। ਔਰੰਗਜ਼ੇਬ ਕਹਿੰਦਾ, ਪਹਿਲੀ ਪਾਤਸ਼ਾਹੀ ਨੇ ਤੇ ਤਿਲਕ ਨਹੀਂ ਲਾਇਆ, ਜੰਜੂ ਨਹੀਂ ਪਾਇਆ, ਤੇ ਤੁਸੀਂ ਉਹਨੂੰ ਬਚਾਉਣ ਵਾਸਤੇ ਆ ਗਏ। ਆਪਾਂ ਸੁਣਦੇ ਹਾਂ ਨਾ 10ਵੀਂ ਪਾਤਸ਼ਾਹੀ ਦੀ ਬਾਣੀ, ਆਪਾਂ ਕਹਿੰਦੇ ਹਾਂ, "ਤਿਲਕ ਜੰਜੂ ਰਾਖਾ ਪ੍ਰਭ ਤਾ ਕਾ", ਕਿ ਤਿਲਕ ਦੀ ਰੱਖਿਆ ਕਰਨ ਵਾਸਤੇ ਤੁਸੀਂ ਆ ਗਏ, ਜੰਜੂ ਦੀ ਰੱਖਿਆ ਕਰਨ ਵਾਸਤੇ ਆ ਗਏ। ਗੁਰੂ ਸਾਹਿਬ ਕਹਿੰਦੇ, ਨਹੀਂ, ਮੈਂ ਅਤਿਆਚਾਰ ਦੇ ਖਿਲਾਫ ਖੜਾ ਹੋਇਆ। ਔਰ ਆਪ ਜੀ ਨੇ ਇਤਨੀ ਮਹਾਨ ਸ਼ਹਾਦਤ ਦਿੱਤੀ, ਜਿਸ ਸ਼ਹਾਦਤ ਦਾ ਸਦਕਾ ਅੱਜ ਇਹ ਹਿੰਦੁਸਤਾਨ, ਅੱਜ ਇਹ ਭਾਰਤ ਵਰਸ਼ ਇੱਕ ਆਨੰਦ ਦੇ ਵਿੱਚ ਹੈ। ਲੇਕਿਨ ਇਹ ਜਿਹੜਾ ਪੋਹ ਦਾ ਮਹੀਨਾ ਹੈ, ਇਹ ਦੁਖੀ ਹੋਣ ਦਾ ਮਹੀਨਾ ਨਹੀਂ ਹੈ। ਆਪਾਂ ਕਈ ਵਾਰ ਬਹੁਤ ਜ਼ਿਆਦਾ ਇਮੋਸ਼ਨਲ ਹੁੰਦੇ, ਦੁਖੀ ਹੁੰਦੇ ਹਾਂ। ਵਿਰਾਗ ਦਾ ਮਹੀਨਾ ਹੈ, ਕਿਉਂਕਿ ਉਹ ਸੱਚੇ ਪਾਤਸ਼ਾਹ ਨੇ ਸਾਨੂੰ ਦੁੱਖ ਸੁੱਖ ਤੋਂ ਉੱਪਰ ਉਠਾਇਆ। ਆਪ ਜੀ ਦੇਖੋ, ਮਾਤਾ ਗੁਜਰੀ, ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਦੇ ਕਿਲੇ 'ਚ ਰਹਿ ਰਹੇ ਹੈ, ਬੜਾ ਆਨੰਦ ਲੈ ਰਹੇ ਹੈ। ਗੁਰੂ ਸਾਹਿਬ ਕੋਲ ਸੰਦੇਸ਼ ਆਂਦਾ ਹੈ ਕਿ ਅਗਰ ਤੁਸੀਂ ਅਨੰਦਪੁਰ ਦਾ ਕਿਲ੍ਹਾ ਛੱਡ ਦਿਓ ਤੇ ਅਸੀਂ ਤੁਹਾਡੇ ਨਾਲ ਕੋਈ ਵੈਰ ਵਿਰੋਧ ਨਹੀਂ ਰੱਖਾਂਗੇ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਅਨੰਦਪੁਰ ਦਾ ਕਿਲ੍ਹਾ ਛੱਡੋ, ਅਸੀਂ ਆਪ ਜੀ ਦੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਕਰਾਂਗੇ। ਗੁਰੂ ਸਾਹਿਬ ਜਾਣੀ ਜਾਣ ਸਨ, ਆਪ ਜੀ ਨੇ ਕਿਹਾ ਨਹੀਂ, ਅਸੀਂ ਅਨੰਦਪੁਰ ਦਾ ਕਿਲ੍ਹਾ ਨਹੀਂ ਛੱਡਣਾ। ਪਰ ਇਤਿਹਾਸ ਦੱਸਦਾ ਕਿ ਮਾਤਾ ਗੁਜਰੀ ਇਹ ਕਹਿਣ ਲੱਗੇ ਕਿ ਆਪਾਂ ਅਨੰਦਪੁਰ ਦਾ ਕਿਲ੍ਹਾ ਛੱਡ ਦਿੰਦੇ ਹਾਂ, ਆਪਾਂ ਇਹ ਦੁਨੀਆ ਨੂੰ ਸ਼ਾਂਤੀ ਦੇਣੀ ਹੈ, ਪਿਆਰ ਦੇਣਾ ਹੈ, ਮੁਹੱਬਤ ਦੇਣੀ ਹੈ। ਇਹਨਾਂ ਦਾ ਜੋ ਵਿਰੋਧ ਹੈ, ਜੋ ਇਹ ਅਤਿਆਚਾਰ ਕਰ ਰਹੇ ਹੈ, ਉਹਦੇ ਹੋਰ ਬਹੁਤ ਤਰੀਕੇ ਹੈ, ਅਸੀਂ ਉਸ ਤਰੀਕਿਆਂ ਨਾਲ ਇਹਨਾਂ ਨੂੰ ਆਪਾਂ ਇਸ ਦੇਸ਼ ਨੂੰ ਬਚਾਉਣਾ ਹੈ। ਲੇਕਿਨ ਗੁਰੂ ਸਾਹਿਬ ਨੇ ਕਿਹਾ ਮੈਂ ਇਹਨਾਂ ਨੂੰ ਜਾਣਦਾ, ਇਹਨਾਂ ਨੇ ਧੋਖਾ ਕਰਨਾ ਹੈ। ਲੇਕਿਨ ਮਾਤਾ ਦੇ ਕਹਿਣ ਤੇ ਗੁਰੂ ਸਾਹਿਬ ਨੇ ਕਿਹਾ ਠੀਕ ਹੈ, ਆਪਾਂ ਅਨੰਦਪੁਰ ਦਾ ਕਿਲ੍ਹਾ ਛੱਡ ਦਿੰਦੇ ਹਾਂ। ਆਪ ਸਾਰੇ ਜਾਣਦੇ ਹੋ ਅਨੰਦਪੁਰ ਦੇ ਕਿਲ੍ਹੇ 'ਚ ਬਹੁਤ ਜ਼ਿਆਦਾ ਆਨੰਦ ਸੀ, ਕਿਉਂਕਿ ਰੋਜ਼ ਉੱਥੇ ਗੁਰੂ ਸਾਹਿਬ ਪ੍ਰਵਚਨ ਕਰਦੇ ਸਨ, ਆਪਣੇ ਪਵਿੱਤਰ ਮੁਖਾਰਬੰਦ ਤੋਂ ਸੰਗਤਾਂ ਨੂੰ ਨਿਹਾਲ ਕਰਦੇ ਸਨ। ਪਰ ਉਹ ਕਿਲ੍ਹਾ ਜਦ ਛੱਡਿਆ, ਬਹੁਤ ਸਾਰੇ ਸਿਆਣੇ, ਬਹੁਤ ਸਾਰੇ ਜਿਹੜੇ ਸੇਵਾਦਾਰ ਸਨ, ਉਹਨਾਂ ਨੇ ਗੁਰੂ ਸਾਹਿਬ ਨੂੰ ਆ ਕੇ ਕਿਹਾ, ਗੁਰੂ ਸਾਹਿਬ ਜੋ ਇੱਥੇ ਧਨ ਹੈ, ਦੌਲਤ ਹੈ, ਇਹ ਆਪਾਂ ਸੰਗਤਾਂ ਵਿੱਚ ਵੰਡ ਦਈਏ। ਦੇਖੋ ਕਿਤਨਾ ਵੱਡਾ ਉਪਦੇਸ਼ ਕੀਤਾ ਗੁਰੂ ਸਾਹਿਬ ਨੇ। ਗੁਰੂ ਸਾਹਿਬ ਕਹਿੰਦੇ ਜਿਹੜੀ ਸੰਗਤ ਵਿੱਚ ਮਾਇਆ ਆਂਦੀ ਹੈ ਉਹ ਅੰਮ੍ਰਿਤ ਹੁੰਦੀ ਹੈ, ਔਰ ਜਦ ਉਹ ਅੰਮ੍ਰਿਤ ਸੰਗਤ ਵਿੱਚ ਵਰਤਦਾ ਹੈ, ਉਹ ਮਾਇਆ ਤੋਂ ਸੰਗਤ 'ਚ ਲੰਗਰ ਵਰਤਦਾ ਹੈ, ਹੋਰ ਕੰਮ ਹੁੰਦੇ ਹਨ, ਉਹ ਸਾਰਾ ਅੰਮ੍ਰਿਤ ਰੂਪ ਹੋ ਜਾਂਦਾ ਹੈ। ਲੇਕਿਨ ਅਸੀਂ ਅਗਰ ਉਸ ਅੰਮ੍ਰਿਤ ਨੂੰ ਆਪਣੇ ਘਰ ਵਰਤਦੇ ਹਾਂ ਤੇ ਉਹ ਜ਼ਹਿਰ ਹੋ ਜਾਂਦਾ ਹੈ। ਤੇ ਉਹ ਸਾਰੀ ਦੀ ਸਾਰੀ ਮਾਇਆ ਕਿਹਾ ਜਾਂਦਾ ਕਿ ਸਰਸਾ ਨਦੀ 'ਚ ਰੋੜ੍ਹ ਦਿੱਤੀ ਗਈ ਸੀ। ਔਰ ਜਦ ਚਾਲੇ ਪਾਏ ਉੱਥੋਂ ਸੰਗਤਾਂ ਨੇ, ਚਾਰ ਸਾਹਿਬਜ਼ਾਦੇ, ਮਾਤਾ ਗੁਜਰੀ ਔਰ ਗੁਰੂ ਸਾਹਿਬਾਨ ਜਦੋਂ ਉੱਥੇ ਚੱਲੇ ਸਰਸਾ ਨਦੀ ਤੋਂ, ਤੇ ਮਾਲਿਕ ਦੀ ਇੱਦਾਂ ਦੀ ਮੌਜ ਸੀ, ਗੁਰੂ ਸਾਹਿਬ ਦਾ ਭਾਣਾ ਸੀ ਕਿ ਬਹੁਤ ਜ਼ਿਆਦਾ ਸਰਸਾ ਨਦੀ ਚੜ੍ਹ ਆਈ, ਬੱਦਲ ਹੋ ਗਏ, ਬਰਸਾਤ ਆ ਗਈ, ਝੱਖੜ ਹਨੇਰੀ ਹੋ ਗਏ, ਸਾਰਾ ਪਰਿਵਾਰ ਖੇਰੂ ਖੇਰੂ ਹੋ ਗਿਆ, ਅੱਡ ਅੱਡ ਹੋ ਗਏ।
ਉਸ ਤੋਂ ਬਾਅਦ ਮੇਲ ਨਹੀਂ ਹੋਏ ਪਰਿਵਾਰ ਦੇ।
ਉਸ ਤੋਂ ਬਾਅਦ ਮੇਲ ਨਹੀਂ ਹੋਏ। ਗੁਰੂ ਸਾਹਿਬ ਔਰ ਵੱਡੇ ਸਾਹਿਬਜ਼ਾਦੇ ਅਜੀਤ ਬਾਬਾ ਜੀ ਔਰ ਬਾਬਾ ਜੁਝਾਰ ਸਿੰਘ ਆਪ ਜੀ ਚਮਕੌਰ ਦੀ ਗੜ੍ਹੀ ਵਿੱਚ ਚਲੇ ਗਏ। ਦੂਜੇ ਪਾਸੇ ਜਿਹੜਾ ਗੰਗੂ ਸੀ ਉਹ ਮਾਤਾ ਗੁਜਰੀ ਔਰ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ, ਆਪ ਜੀ ਨੂੰ ਪਤਾ ਹੈ, ਪਹਿਲੇ ਰਸਤੇ 'ਚ ਰੁਕਦਾ ਹੈ, ਫਿਰ ਅਗਲੇ ਦਿਨ ਆਪਣੇ ਘਰ ਲੈ ਜਾਂਦਾ ਹੈ। ਔਰ ਉੱਥੇ ਜਾ ਕੇ ਮੋਰਿੰਡਾ ਥਾਣੇ 'ਚ ਸ਼ਿਕਾਇਤ ਕਰਕੇ ਬੱਚਿਆਂ ਨੂੰ ਔਰ ਮਾਤਾ ਨੂੰ ਲਾਲਚ ਵਸ ਹੋ ਕੇ ਉਸ ਕੋਤਵਾਲ ਨੂੰ ਬੁਲਾ ਕੇ ਉਹਨਾਂ ਨੂੰ ਫੜਾ ਦਿੰਦਾ ਹੈ। ਲੇਕਿਨ ਇਹ ਸਾਰੀ ਦੀ ਸਾਰੀ ਜੋ ਖੇਡ ਹੋਈ, ਇਹ ਪੂਰੇ ਸੰਸਾਰ ਨੂੰ ਬਹੁਤ ਵੱਡਾ ਇੱਕ ਸੰਦੇਸ਼ ਦੇਣ ਵਾਸਤੇ ਹੋਈ। ਉਹ ਸੰਦੇਸ਼ ਕੀ ਸੀ? ਕਿ ਦੁਨੀਆ ਵਿੱਚ ਸਭ ਤੋਂ ਵੱਡਾ ਧਰਮ ਹੈ ਦਇਆ।
ਜੋ ਅਪਮਾਨ, ਚਾਹੇ ਉਹਨੂੰ ਅਸੀਂ ਸਨਾਤਨ ਕਹੀਏ, ਹਿੰਦੂ ਧਰਮ ਕਹੀਏ, ਉਹਨਾਂ ਦਾ ਹੋ ਰਿਹਾ ਸੀ, ਜੋ ਅਪਮਾਨ ਪੂਰੀ ਦੁਨੀਆ 'ਚ ਆਮ ਗਰੀਬ ਲੋਕਾਂ ਦਾ ਹੋ ਰਿਹਾ ਸੀ, ਅਤਿਆਚਾਰ ਹੋ ਰਿਹਾ ਸੀ, ਔਰੰਗਜ਼ੇਬ ਤਰ੍ਹਾਂ ਤਰ੍ਹਾਂ ਦੇ ਤਸੀਹੇ ਦੇ ਰਿਹਾ ਸੀ ਭਗਤੀ ਕਰਨ ਵਾਲਿਆਂ ਨੂੰ, ਉਹਨਾਂ ਸਾਰਿਆਂ ਦੇ ਖਿਲਾਫ ਇੱਕ ਬਹੁਤ ਵੱਡਾ ਗੁਰੂ ਦਾ ਜਿਹੜਾ ਦਇਆ ਭਾਵ ਪ੍ਰਗਟ ਹੋ ਗਿਆ। ਔਰ ਇੰਨਾ ਦਇਆ ਭਾਵ ਪ੍ਰਗਟ ਹੋਇਆ ਕਿ ਆਪਣੇ ਸਾਰੇ ਪਰਿਵਾਰ ਦੀ ਕੁਰਬਾਨੀ ਦੇਣ ਨੂੰ ਗੁਰੂ ਸਾਹਿਬ ਤਿਆਰ ਹੋ ਗਏ। ਔਰ ਛੋਟੇ ਸਾਹਿਬਜ਼ਾਦਿਆਂ ਬਾਰੇ ਆਪ ਜੀ ਜਾਣਦੇ ਹੋ ਕਿਸ ਤਰ੍ਹਾਂ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਵਿੱਚ ਸੂਬਾ ਸਰਹੰਦ ਨੇ ਨੀਹਾਂ ਵਿੱਚ ਚਿਣ ਦਿੱਤਾ। ਇਹ ਦੁਨੀਆ ਦੀ ਲਾਸਾਨੀ ਸ਼ਹਾਦਤ ਹੈ। ਇੱਦਾਂ ਦਾ ਕੋਈ ਵੀ ਉਦਾਹਰਣ ਪੂਰੇ ਸੰਸਾਰ ਵਿੱਚ ਨਹੀਂ ਮਿਲਦਾ ਕਿ ਛੋਟੇ-ਛੋਟੇ ਬਾਲ 7 ਸਾਲ ਦੀ ਉਮਰ ਹੋਵੇ ਔਰ ਉਹਨਾਂ ਨੂੰ ਨੀਹਾਂ ਵਿੱਚ ਚਿਣ ਦਿੱਤਾ ਜਾਵੇ। ਲੇਕਿਨ ਇਸ ਤੋਂ ਵੀ ਵੱਡੀ ਗੱਲ ਜੋ ਸਾਡੇ ਸਿੱਖਣ ਦੀ ਹੈ, ਇਹ ਕਿਵੇਂ ਸਹਿਨ ਕੋਈ ਕਰ ਸਕਦਾ ਹੈ, ਕਿਸ ਤਰ੍ਹਾਂ ਇਤਨੀ ਵੱਡੀ ਸ਼ਹਾਦਤ ਲੈ ਸਕਦਾ ਹੈ ਛੋਟਾ ਬੱਚਾ। ਅੱਜ ਆਪ ਜੀ ਦੇਖੋ, ਅਗਰ ਆਪਾਂ ਗੱਲ ਕਰੀਏ, ਛੋਟੇ ਬੱਚੇ ਨੂੰ ਤਾਂ ਧਰਮ ਦਾ ਹੀ ਨਹੀਂ ਪਤਾ ਹੈ। ਛੋਟੇ ਬੱਚੇ ਨੂੰ ਤਾਂ ਇਹ ਵੀ ਨਹੀਂ ਪਤਾ ਹੈ ਕਿ ਲਾਲਚ, ਬਸ ਉਹ ਛੋਟੀ ਜਿਹੀ ਲਾਲਚ ਹੀ ਆ ਕੇ ਕੁਝ ਵੀ ਕਰ ਦਿੰਦਾ ਹੈ। ਪਰ ਸਾਹਿਬਜ਼ਾਦੇ ਐਸਾ ਕਿਉਂ ਕਰ ਪਾਏ? ਉਹਦੇ ਪਿੱਛੇ ਜੋ ਸਾਰੀ ਦੀ ਸਾਰੀ ਤਾਕਤ ਹੈ, ਉਹ ਹੈ ਗੁਰੂ ਦੇ ਨਾਮ ਦੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਜੋ ਸੰਦੇਸ਼ ਦਿੱਤਾ ਗਿਆ, ਗੁਰੂ ਸਾਹਿਬ ਨੇ ਕਿਹਾ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਕਿਉਂਕਿ ਉਹਨਾਂ ਨੂੰ ਰਾਮ ਨਾਮ ਦਾ ਰੰਗ ਲੱਗਿਆ ਸੀ, ਔਰ ਜਿਹਨੂੰ ਨਾਮ ਦਾ ਰੰਗ ਲੱਗ ਗਿਆ ਨਾ, ਉਹ ਕਦੇ ਵੀ ਡੋਲ ਨਹੀਂ ਸਕਦਾ। ਕਿਉਂ? ਕਿਉਂਕਿ ਉਹ ਰੱਬ ਨਾਲ ਇੱਕ ਮਿੱਕ ਹੋਏ ਹੁੰਦੇ ਆ। ਆਪਾਂ ਪੜ੍ਹਦੇ ਹਾਂ, ਸੁਣਦੇ ਹਾਂ, ਸ਼ਾਇਦ ਆਪਾਂ ਅਗਰ ਧਿਆਨ ਦੇ ਨਾਲ ਸਾਹਿਬਜ਼ਾਦਿਆਂ ਦੀ ਦਾਸਤਾਨ ਸੁਣ ਲਈਏ ਤੇ ਮੈਨੂੰ ਨਹੀਂ ਲੱਗਦਾ ਕਿ ਦੁਨੀਆ ਦਾ ਕਠੋਰ ਤੋਂ ਕਠੋਰ ਬੰਦਾ, ਅਤਿਆਚਾਰੀ ਬੰਦਾ, ਵੱਡੇ ਤੋਂ ਵੱਡਾ ਅਤਿਆਚਾਰੀ, ਵੱਡੇ ਤੋਂ ਵੱਡਾ ਪਾਪੀ, ਅਗਰ ਉਹ ਇਹ ਦਾਸਤਾਨ ਸੁਣੇ ਤੇ ਉਹ ਸੁਣ ਨਹੀਂ ਪਾਏਗਾ। ਉਹਦੀ ਅੱਖਾਂ 'ਚੋਂ ਹੰਝੂ ਬੰਦ ਨਹੀਂ ਹੋ ਸਕਦੇ। ਇਤਨੀ ਵੱਡੀ ਕਦੇ ਉਹਨਾਂ ਦੀ ਅੱਖਾਂ 'ਚ ਗਲੇਲਾਂ ਤੋਂ ਰੋੜੀਆਂ ਮਾਰੀਆਂ ਗਈਆਂ, ਉਹਨਾਂ ਨੂੰ ਦੋ ਤਰ੍ਹਾਂ ਤੋਂ ਪ੍ਰਤਾੜਿਤ ਕੀਤਾ ਗਿਆ, ਸਰੀਰਕ ਤੌਰ ਤੇ ਬਹੁਤ ਜ਼ਿਆਦਾ ਦੁਖੀ ਕੀਤਾ ਗਿਆ ਛੋਟੇ ਸਾਹਿਬਜ਼ਾਦਿਆਂ ਨੂੰ, ਲੇਕਿਨ ਉਹ ਡੋਲੇ ਨਹੀਂ। ਫਿਰ ਦੂਜੀ ਤਰ੍ਹਾਂ ਜਿੱਦਾਂ ਇੱਕ ਵਿਦਵਾਨ ਨੇ ਕਿਹਾ, ਕਦੇ ਦੋਸਤ ਬਣ ਕੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ, ਕਦੇ ਵੈਰੀ ਬਣ ਕੇ ਡਰਾਉਣ ਦੀ ਕੋਸ਼ਿਸ਼ ਕੀਤੀ ਗਈ। ਫਿਰ ਉਹਨਾਂ ਨੂੰ ਕਿਹਾ ਗਿਆ, ਤੁਹਾਨੂੰ ਅਸੀਂ ਹੂਰਾਂ ਦੇ ਡੋਲੇ ਦੇਵਾਂਗੇ, ਅਸੀਂ ਤੁਹਾਨੂੰ ਹੀਰੇ ਜਵਾਹਰਾਤ ਦੇਵਾਂਗੇ, ਅਸੀਂ ਰਾਜ ਬਖਸ਼ ਦੇਵਾਂਗੇ। ਪਰ ਛੋਟੇ ਸਾਹਿਬਜ਼ਾਦਿਆਂ ਨੇ ਕਿਹਾ, ਹੇ ਸੂਬਾ ਸਰਹੰਦ, ਤੂੰ ਨਹੀਂ ਜਾਣਦਾ ਸਾਡੇ ਪਿਛੋਕੜ ਨੂੰ। ਅਸੀਂ ਸਿੱਖੀ ਨੂੰ ਇਤਨਾ ਪਿਆਰ ਕਰਦੇ ਹਾਂ ਕਿ ਸਿੱਖੀ ਦੇ ਲਈ ਆਪਣੀ ਜਾਨ ਤੱਕ ਹੀ ਅਸੀਂ ਕਈ ਕਈ ਜਨਮ ਸਿੱਖੀ 'ਚ ਲੈ ਕੇ ਸਾਨੂੰ ਕੁਰਬਾਨੀਆਂ ਦੇਣੀਆਂ ਪੈਣ, ਅਸੀਂ ਉਸ ਲਈ ਵੀ ਤਿਆਰ ਹਾਂ। ਇਹ ਜਿਹੜੇ ਤਸੀਹੇ ਤੂੰ ਸਾਨੂੰ ਦੇ ਰਿਹਾ ਨਾ, ਇਹ ਤਸੀਹਿਆਂ ਦੀ ਸਾਨੂੰ ਕੋਈ ਪਰਵਾਹ ਨਹੀਂ ਹੈ ਤੇ ਨਾ ਹੀ ਸਾਨੂੰ ਕੋਈ ਲਾਲਚ ਹੈ। ਕਿਉਂ? ਕਿਉਂਕਿ ਸਾਡੇ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਸੰਸਾਰ ਦੀ ਤੇ ਪ੍ਰਭੂ ਰੂਪ ਵਿੱਚ ਆਏ ਨੇ, ਪ੍ਰਮਾਤਮਾ ਰੂਪ ਵਿੱਚ ਆਏ ਹਨ ਅਤੇ ਇਸ ਸੰਸਾਰ ਨੂੰ ਬਦਲਣ ਲਈ ਆਏ ਨੇ। ਜਿੱਦਾਂ ਗੁਰਬਾਣੀ ਦਾ ਫਰਮਾਨ ਹੈ, ਕਲ ਕਾਤੀ ਰਾਜੇ ਕਸਾਈ, ਧਰਮ ਪੰਖ ਕਰ ਉੱਡਰਿਆ, ਕੂੜ ਅਮਾਵਸ ਸੱਚ ਚੰਦਰਮਾ, ਦੀਸੇ ਨਹੀਂ ਕੇ ਚੜਿਆ। ਕਿ ਜਦ ਅਧਰਮ ਫੈਲ ਗਿਆ, ਫਿਰ ਤੋਂ ਧਰਮ ਬਚਾਉਣ ਵਾਸਤੇ ਆਏ ਹਨ। ਗੁਰੂ ਸਾਹਿਬ ਨੇ ਖੁਦ ਵੀ ਆਪਣੀ ਬਾਣੀ ਵਿੱਚ ਫਰਮਾਇਆ ਹੈ, ਗੁਰੂ ਸਾਹਿਬ ਕਹਿੰਦੇ ਹਨ, ਯਹੀ ਕਾਜ ਧਰਾ ਹਮ ਜਨਮਮ, ਸਮਝ ਲਿਓ ਸਭ ਸਾਧੂ ਮਨਮਮ। ਕਹਿੰਦਾ ਮੈਂ ਇੱਕ ਹੀ ਕੰਮ ਕਰਨ ਆਇਆ, ਸਾਧੂਆਂ ਨੂੰ ਬਚਾਉਣ ਦੇ ਲਈ, ਧਰਮ ਨੂੰ ਚਲਾਉਣ ਦੇ ਲਈ ਔਰ ਦੁਸ਼ਟਾਂ ਦਾ ਨਾਸ ਕਰਨ ਦੇ ਲਈ। ਸਾਰੇ ਦੁਸ਼ਟਾਂ ਨੂੰ ਮੂਲ ਤੋਂ, ਜੜ੍ਹ ਤੋਂ ਉਖਾੜ ਦੇਣਾ। ਆਪਾਂ ਨੂੰ ਕਈ ਵਾਰ ਲੱਗਦਾ ਕਿ ਜਿਹੜੀ ਸ਼ਹਾਦਤਾਂ ਹੋਈਆਂ, ਆਪ ਜੀ ਦੇਖੋ ਕਿ ਅਗਰ ਆਪਾਂ ਗਹਿਰਾਈ ਨਾਲ ਜਾਈਏ, ਮੁਗਲ ਰਾਜ ਸੀ, ਲੱਖਾਂ ਲੱਖਾਂ ਦੀ ਉਹਨਾਂ ਦੀ ਸੈਨਾ ਸੀ, ਉਹਨਾਂ ਨਾਲ ਅਗਰ ਸਿੱਧਾ ਯੁੱਧ ਕਰਦਾ ਕੋਈ ਕਿਸ ਤਰ੍ਹਾਂ ਜਿੱਤ ਸਕਦਾ ਸੀ? ਪਰ ਗੁਰੂ ਸਾਹਿਬ ਨੇ ਕਿਤਨੀ ਇੱਕ ਮਹਾਨ ਗੱਲ ਕੀਤੀ ਕਿ ਉਹਨਾਂ ਨੂੰ ਇੱਦਾਂ ਦੀਆਂ ਸ਼ਹਾਦਤਾਂ ਦਿੱਤੀਆਂ ਕਿ ਸਾਰੇ ਦਾ ਸਾਰਾ ਮੁਗਲ ਰਾਜ ਝੰਜੋੜ ਕੇ ਰੱਖ ਦਿੱਤਾ। 500-500 ਸਾਲ ਤੋਂ ਜਿਹੜਾ ਰਾਜ ਸਥਾਪਿਤ ਹੋ ਚੁੱਕਿਆ ਸੀ, ਉਸ ਨੂੰ ਖਤਮ ਕਰ ਦਿੱਤਾ। ਕਿਹਨੇ ਕੀਤਾ? ਛੋਟੇ ਸਾਹਿਬਜ਼ਾਦਿਆਂ ਨੇ ਔਰ ਵੱਡੇ ਸਾਹਿਬਜ਼ਾਦਿਆਂ ਨੇ। ਅਗਰ ਆਪਾਂ ਗੱਲ ਕਰੀਏ ਨਾ, ਅੱਜ ਸਾਡੇ ਭਾਰਤ ਵਰਸ਼ ਦੀ ਨੀਂਹ ਹੈ ਜਿਹੜੀ, ਉਹ ਕਿਸ ਤੇ ਰੱਖੀ ਹੋਈ ਹੈ? ਸਾਹਿਬਜ਼ਾਦਿਆਂ ਦੀ ਜਿਹੜੀ ਕੰਧ ਹੈ ਨਾ, ਉਹ ਸਾਰੇ ਭਾਰਤ ਦੇ ਧਰਮ ਦੀ ਨੀਂਹ ਹੈ। ਅਗਰ ਭਾਰਤ ਨੂੰ ਬਚਾਉਣਾ ਹੈ ਤੇ ਸਾਨੂੰ ਛੋਟੇ ਸਾਹਿਬਜ਼ਾਦਿਆਂ ਦੀ ਕਹਾਣੀ ਘਰ ਘਰ ਸੁਣਾਉਣੀ ਪੈਣੀ ਹੈ। ਸਾਨੂੰ ਮਾਤਾ ਗੁਜਰੀ ਨੇ ਜੋ ਸੰਦੇਸ਼ ਛੋਟੇ ਸਾਹਿਬਜ਼ਾਦਿਆਂ ਨੂੰ ਦਿੱਤਾ ਹੋਣਾ, ਕਿਸ ਤਰ੍ਹਾਂ ਰਾਤ ਨੂੰ 11 ਪੋਹ, 12 ਪੋਹ, 13 ਪੋਹ ਕਿਸ ਤਰ੍ਹਾਂ ਉਹਨਾਂ ਨੂੰ ਸਮਝਾਇਆ ਕਿ ਪੰਜਵੀਂ ਪਾਤਸ਼ਾਹੀ ਨੇ ਕਿਸ ਤਰ੍ਹਾਂ ਸ਼ਹਾਦਤ ਦਿੱਤੀ ਹੈ, ਤੁਹਾਡੇ ਦਾਦਾ ਜੀ ਨੇ ਕਿਸ ਤਰ੍ਹਾਂ ਸ਼ਹਾਦਤ ਦਿੱਤੀ ਹੈ। ਤੁਸੀਂ ਦੇਖੋ ਭਾਈ ਦਿਆਲਾ, ਮਤੀ ਦਾਸ, ਸਤੀ ਦਾਸ ਨੇ ਕਿਸ ਤਰ੍ਹਾਂ ਸ਼ਹਾਦਤ ਦਿੱਤੀ ਹੈ। ਉਹ ਜਿਹੜਾ ਸੰਦੇਸ਼ ਸੀ ਕਿ ਤੁਸੀਂ ਡੋਲਣਾ ਨਹੀਂ, ਉਹ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੰਦੇਸ਼ ਸੀ। ਬਾਣੀ ਵਿੱਚ ਕੀ ਲਿਖਦੇ ਨੇ ਆਪ ਜੀ? ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਉਹ ਕਹਿੰਦਾ ਤੂੰ ਸਾਨੂੰ ਸੋਨੇ ਜਵਾਹਰਾਤ ਦਾ ਲਾਲਚ ਦੇ ਰਿਹਾ, ਕਹਿੰਦਾ ਸਾਡੇ ਲਈ ਮਿੱਟੀ ਤੇ ਸੋਨਾ ਇੱਕ ਹੈ। ਇਹ ਸੰਦੇਸ਼ ਹੈ ਸਾਡੇ ਪਿਤਾ ਦਾ, ਸਾਡੇ ਦਾਦਾ ਜੀ ਦਾ ਔਰ ਸਾਡੀ ਮਾਤਾ ਗੁਜਰ ਕੌਰ ਦਾ। ਤੇ ਇਹ ਮਹਾਨ ਜਿਹੜਾ ਸੰਦੇਸ਼ ਹੈ ਉਹਨਾਂ ਦੇ ਦਿਲ ਵਿੱਚ ਵਸਿਆ।
ਤੋ ਇਸ ਸੰਦੇਸ਼ ਨੂੰ ਅਸੀਂ ਘਰ ਘਰ ਪਹੁੰਚਾ ਪਾਈਏ ਕਿ ਕੀ ਹੈ ਛੋਟੇ ਸਾਹਿਬਜ਼ਾਦਿਆਂ ਦਾ ਸੰਦੇਸ਼। ਆਪਾਂ ਸਾਰੇ ਹੀ ਪੜ੍ਹਦੇ ਹਾਂ, ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤਾਂ ਸੁੰਨਤ ਹੋਤੀ ਸਭ ਕੀ। ਗੁਰੂ ਸਾਹਿਬ ਨੇ ਕਿਹਾ ਕਿ ਮੈਂ ਕਿਸੇ ਦੇ ਖਿਲਾਫ ਨਹੀਂ ਹਾਂ। ਕਿਤਨਾ ਮਹਾਨ ਸੰਦੇਸ਼, ਇਸ ਤੋਂ ਵੱਡਾ ਸੰਦੇਸ਼ ਪੂਰੇ ਸੰਸਾਰ ਵਿੱਚ ਨਹੀਂ ਹੋ ਸਕਦਾ। ਆਪ ਜੀ ਦੇ ਨਾਲ ਮੁਗਲ ਜ਼ੁਲਮ ਕਰ ਰਹੇ ਨੇ, ਆਪ ਜੀ ਦੇ ਪਰਿਵਾਰ ਨੂੰ ਖੇਰੂ ਖੇਰੂ ਕਰ ਦਿੱਤਾ, ਧੋਖੇ ਕਰ ਕਰਕੇ, ਨਫ਼ਰਤ ਕਰ ਕਰਕੇ ਗੁਰੂ ਸਾਹਿਬ ਦੇ ਨਾਲ ਕੀ ਕੁਛ ਨਹੀਂ ਕੀਤਾ ਗਿਆ। ਪੰਜਵੀਂ ਪਾਤਸ਼ਾਹੀ ਤੋਂ ਸ਼ੁਰੂ ਕਰਤਾ, 10ਵੀਂ ਪਾਤਸ਼ਾਹੀ ਦੇ ਸਾਰੇ ਪਰਿਵਾਰ ਨੂੰ ਸ਼ਹੀਦ ਕਰ ਦਿੱਤਾ। ਲੇਕਿਨ ਆਪ ਜੀ ਦਾ ਸੰਦੇਸ਼ ਦਿੰਦੇ ਹਨ, ਆਪ ਜੀ ਕਹਿੰਦੇ ਹਨ, ਦੇਹਰਾ ਮਸੀਤ ਸੋਈ, ਪੂਜਾ ਨਮਾਜ਼ ਓਈ, ਮਾਨਸ ਸਭੇ ਏਕ ਅਨੇਕ ਕੋ ਭਰਮਾਓ ਹੈ। ਲੇਕਿਨ ਕਹਿੰਦੇ ਅਸੀਂ ਸਾਰੇ ਇੱਕ ਆ। ਕਿਤਨਾ ਵੱਡਾ ਸੰਦੇਸ਼ ਹੈ ਕਿ ਆਪਣੇ ਦੁਸ਼ਮਣਾਂ ਨੂੰ ਵੀ ਕਹਿੰਦੇ ਕਿ ਤੁਸੀਂ ਸਾਡੇ ਹੋ। ਹੁਣ ਇਹ ਜਿਹੜਾ ਸੰਦੇਸ਼ ਹੈ ਇਹ ਕੌਣ ਦੇ ਸਕਦਾ? ਇਹ ਰੱਬ ਦੇ ਸਕਦਾ ਹੈ, ਦੂਜਾ ਕੋਈ ਸੰਦੇਸ਼ ਨਹੀਂ ਦੇ ਸਕਦਾ। ਜਿਸ ਤਰ੍ਹਾਂ ਆਪ ਜੀ ਬੜੇ ਪਿਆਰ ਨਾਲ ਅਸੀਂ ਆਪਣੇ ਸਰੋਤਿਆਂ ਨਾਲ ਸਾਂਝਾ ਕਰ ਰਹੇ ਹਾਂ, ਆਪ ਜੀ ਦੇਖੋ ਕਿ ਸਾਡੇ ਸਾਰੇ ਜਿਤਨੇ ਵੀ ਧਰਮ ਗ੍ਰੰਥ ਹਨ, ਸਾਰਿਆਂ 'ਚ ਕਿਹਾ ਕਿ ਰੱਬ ਇੱਕ ਹੈ, ਸਾਰਿਆਂ ਸਮਝਾਇਆ ਰੱਬ ਇੱਕ ਹੈ। ਤੁਸੀਂ ਕੁਰਾਨ ਸ਼ਰੀਫ ਪੜ੍ਹ ਲਓ, ਉਹ ਵੀ ਕਹਿੰਦੇ ਰੱਬ ਇੱਕ ਹੈ, ਰੱਬਲ ਆਲਮੀਨ ਕਿਹਾ, ਰੱਬਲ ਮੁਸਲਮੀਨ ਨਹੀਂ ਕਿਹਾ। ਤੁਸੀਂ ਗੀਤਾ ਪੜ੍ਹ ਲਓ, ਰੱਬ ਇੱਕ ਹੈ। ਤੁਸੀਂ ਬਾਈਬਲ ਪੜ੍ਹ ਲਓ, ਉਹ ਵੀ ਕਹਿੰਦੇ ਰੱਬ ਇੱਕ ਹੈ। ਕੀ ਕਹਿੰਦੇ? God is one. ਲੇਕਿਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੋ 6 ਪਾਤਸ਼ਾਹੀਆਂ ਦੀ ਬਾਣੀ ਹੈ, ਜਿਸ ਵਿੱਚ ਭਗਤਾਂ ਦੀ ਬਾਣੀ ਹੈ, ਉਸ ਦੀ ਕੀ ਖਾਸੀਅਤ ਹੈ? ਉਹ ਸਭ ਤੋਂ ਵਿਲੱਖਣ ਕਿਉਂ ਹੈ? ਇਸ ਕਲਯੁਗ ਦਾ ਜਹਾਜ਼ ਕਿਉਂ ਕਿਹਾ ਜਾਂਦਾ ਹੈ? ਉਹ ਇਸ ਲਈ ਕਿਹਾ ਜਾਂਦਾ ਹੈ ਜਹਾਜ਼ ਕਿਉਂਕਿ ਬਾਕੀ ਜਿਤਨੇ ਗ੍ਰੰਥ ਹਨ ਉਹ ਜ਼ਰੂਰ ਕਹਿੰਦੇ ਹਨ ਕਿ ਸਭ ਇੱਕ ਹੈ, ਬੜੀ ਪਵਿੱਤਰ ਸਿੱਖਿਆ ਹੈ, ਅਸੀਂ ਸਾਰੇ ਗ੍ਰੰਥਾਂ ਨੂੰ ਨਤਮਸਤਕ ਹੁੰਦੇ ਹਾਂ। ਮੈਂ ਸਾਰੇ ਗ੍ਰੰਥ ਪੜ੍ਹਦਾ, ਪੂਜਨੀਕ ਨੇ ਸਾਰੇ, ਲੇਕਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਇਸ ਲਈ ਪੂਰਾ ਸੰਸਾਰ ਰੱਬ ਮੰਨਦਾ ਹੈ ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਕਰਕੇ ਦਿਖਾਇਆ। ਉਸ 'ਚ ਬਾਬਾ ਫਰੀਦ ਦੀ ਬਾਣੀ ਵੀ ਲੈ ਲਈ, ਗੁਰੂ ਸਾਹਿਬਾਨ ਦੀ ਬਾਣੀ ਵੀ ਸਾਰੀ ਆ ਗਈ, ਭਗਤ ਰਵਿਦਾਸ, ਭਗਤ ਕਬੀਰ ਔਰ ਸਾਰੇ ਭਗਤਾਂ ਦੀ ਬਾਣੀ ਵੀ ਆ ਗਈ। ਉਹਨਾਂ ਨੇ ਸਭ ਨੂੰ ਇੱਕ ਕਰ ਦਿੱਤਾ ਔਰ ਕੀ ਕਿਹਾ? ਸਭੇ ਸਾਂਝੀ ਵਾਲ ਸਦਾਇਣ, ਤੂੰ ਕਿਸੇ ਨਾ ਦੀਸੈ ਬਾਹਰਾ ਜੀ। ਆਪ ਜੀ ਕਹਿੰਦੇ ਸਭ ਦੇ ਲਈ ਹੈ। ਉਸ ਨੂੰ ਸਿੱਧ ਕਰਨ ਵਾਸਤੇ ਕਿ ਅਸੀਂ ਸਾਰੇ ਇੱਕ ਹਾਂ, ਔਰ ਉਹ ਜਿਹੜਾ ਮੱਤ ਹੈ ਜਿਹੜਾ ਸ਼ੁਰੂ ਤੋਂ ਚੱਲਿਆ ਆ ਰਿਹਾ ਸੱਚਾ ਮੱਤ ਰੱਬ ਨੂੰ ਮਿਲਣ ਦਾ, ਉਸ ਨੂੰ ਕੋਈ ਧਰਮ 'ਚ ਨਾ ਬੰਨੇ। ਉਸ ਨੂੰ ਇਹ ਨਾ ਕਹੇ ਕਿ ਮੇਰਾ ਵੱਡਾ ਹੈ ਤੂੰ ਇੱਧਰੋਂ ਇੱਧਰ ਆ ਜਾ, ਜਾਂ ਤੇਰਾ ਵੱਡਾ ਹੈ ਮੈਂ ਉੱਧਰ ਚਲਾ ਜਾਂਦਾ, ਐਸਾ ਨਹੀਂ ਕਰਨਾ। ਉਹਨਾਂ ਨੇ ਕਿਹਾ ਜਿਸ ਧਰਮ 'ਚ ਹੋ ਰੱਬ ਨੂੰ ਅੰਦਰੋਂ ਪ੍ਰਗਟ ਕਰੋ। ਧਰਮ ਕੀ ਹੈ? ਦੂਜੇ ਤੇ ਦਇਆ ਕਰਨਾ, ਧੌਲ ਧਰਮ ਦਇਆ ਕਾ ਪੂਤ। ਗੁਰੂ ਸਾਹਿਬ ਕਹਿੰਦੇ ਧਰਮ ਉਹਦੇ ਅੰਦਰ ਹੈ ਜਿਹਦੇ ਅੰਦਰ ਦਇਆ ਹੈ। ਇਸੇ ਲਈ ਫਿਰ ਪੰਜਵੀਂ ਪਾਤਸ਼ਾਹੀ ਤੋਂ ਲੈ ਕੇ 10ਵੀਂ ਪਾਤਸ਼ਾਹੀ ਤੱਕ ਜੋ ਇਤਨਾ ਬਹੁਤ ਵੱਡਾ ਸੰਘਰਸ਼ ਹੋਇਆ, ਉਸ 'ਚ ਗੁਰੂ ਸਾਹਿਬ ਨੇ 10ਵੀਂ ਪਾਤਸ਼ਾਹੀ ਨੇ ਫਿਰ ਉਹਨੂੰ ਪ੍ਰੈਕਟੀਕਲ ਰੂਪ ਦਿੱਤਾ। ਆਪ ਜੀ ਨੇ ਕੀ ਕੀਤਾ? ਪੰਜ ਪਿਆਰੇ ਸਾਜੇ। ਹੁਣ ਪੰਜ ਪਿਆਰਿਆਂ 'ਚ ਪਹਿਲੇ ਦਾ ਨਾਮ ਕੀ ਰੱਖਿਆ? ਦਇਆ ਰਾਮ ਤੋਂ ਦਇਆ ਸਿੰਘ। ਮੈਂ ਸਿੱਖ ਸੰਗਤਾਂ ਨੂੰ ਇੱਕ ਗੱਲ ਦੱਸਣਾ ਚਾਹੂੰਗਾ, ਸਿੰਘ ਦਾ ਮਤਲਬ ਸ਼ੇਰ ਨਹੀਂ ਹੁੰਦਾ, ਸਿੰਘ ਦਾ ਮਤਲਬ ਹੁੰਦਾ ਰਾਜਾ, ਬਾਦਸ਼ਾਹ, ਸਿੰਘ। ਆਪਾਂ ਸ਼ੇਰ ਇਸ ਲਈ ਕਹਿੰਦੇ ਹਾਂ, ਜੰਗਲ ਦਾ ਸ਼ੇਰ ਹੁੰਦਾ ਨਾ, ਰਾਜਾ ਹੁੰਦਾ ਜੰਗਲ ਦਾ। ਆਪਾਂ ਨੂੰ ਗੁਰੂ ਸਾਹਿਬ ਨੇ ਕਿਹਾ ਤੁਸੀਂ ਬਾਦਸ਼ਾਹ ਹੋ, ਰਾਜੇ ਹੋ, ਔਰ ਸਾਨੂੰ ਬਾਦਸ਼ਾਹ ਬਣਾਉਣ ਲਈ ਆਪਣਾ ਸਾਰਾ ਪਰਿਵਾਰ ਤਿਆਗ ਗਿਆ।
ਦੀਵਾਨ ਟੋਡਰਮਲ ਦੀ ਅਸੀਂ ਹਾਜ਼ਰੀ ਦੀ ਗੱਲ ਕਰਾਂਗੇ। ਜਦੋਂ ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤ ਹੋ ਜਾਂਦੀ ਤਾਂ ਉਸ ਤੋਂ ਬਾਅਦ ਉਹਨਾਂ ਦੀ ਹਾਜ਼ਰੀ ਜਿਹੜੀ ਜਿਹਨੂੰ ਰਹਿੰਦੀ ਦੁਨੀਆ ਤੱਕ ਯਾਦ ਕੀਤਾ ਜਾਂਦਾ ਤੇ ਕੀਤਾ ਜਾਏਗਾ।
ਆਪਾਂ ਜਦੋਂ ਸਿੱਖ ਇਤਿਹਾਸ ਪੜ੍ਹਦੇ ਹਾਂ ਨਾ, ਇਸ 'ਚ ਇੱਦਾਂ ਇੱਦਾਂ ਦੇ ਪਰਉਪਕਾਰੀ ਹੋਏ, ਇੱਦਾਂ ਇੱਦਾਂ ਦੇ ਕੁਰਬਾਨ ਹੋਣ ਵਾਲੇ ਲੋਕ ਜਿਨ੍ਹਾਂ ਨੇ ਦੇਸ਼ ਦੇ ਲਈ, ਜਿਨ੍ਹਾਂ ਨੇ ਸੱਚ ਦੇ ਲਈ ਅੱਤਿਆਚਾਰ ਦੇ ਖਿਲਾਫ ਆਪਣੀ ਸ਼ਹਾਦਤਾਂ ਦੇ ਦਿੱਤੀਆਂ। ਇੱਕ ਨਹੀਂ ਬਹੁਤ ਸਾਰੇ ਨਾਮ ਹੈ, ਲੇਕਿਨ ਟੋਡਰਮਲ ਉਹਨਾਂ 'ਚ ਬਹੁਤ ਵੱਡਾ ਨਾਮ ਹੈ। ਟੋਡਰਮਲ ਨੂੰ ਇਹ ਪਤਾ ਸੀ ਕਿ ਅਗਰ ਮੈਂ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਤਾਂ ਮੇਰੇ ਪਰਿਵਾਰ ਨੂੰ ਕੋਹਲੂ ਵਿੱਚ ਭੇੜ ਦਿੱਤਾ ਜਾਏਗਾ। ਤੁਸੀਂ ਦੇਖੋ ਕਮਾਲ ਦੀ ਗੱਲ। ਇੱਕ ਤਾਂ ਉਹਨਾਂ ਦੀ ਕਮਾਲ ਦੀ ਇਹ ਗੱਲ ਹੈ ਕਿ ਉਹਨਾਂ ਨੇ ਕਿਹਾ ਕਿ ਮੈਂ ਇਹਨਾਂ ਸੰਸਕਾਰ ਕਰਨਾ ਚਾਹੁੰਦਾ, ਹਿੰਮਤ ਕੀਤੀ, ਕਿਉਂਕਿ ਜਦ ਸਾਰੇ ਲੋਕ ਭੱਜ ਗਏ, ਡਰੇ ਹੋਏ ਲੋਕ ਭੱਜ ਗਏ, ਕਿਉਂਕਿ ਰਾਜੇ ਦਾ ਬਹੁਤ ਜ਼ਿਆਦਾ ਖੌਫ ਸੀ। ਉਹਨਾਂ ਨੇ ਕਿਹਾ ਜੋ ਵੀ ਸਾਹਿਬਜ਼ਾਦਿਆਂ ਦੇ ਲਈ ਆਏਗਾ ਉਸ ਨੂੰ ਖਤਮ ਕਰ ਦਿੱਤਾ ਜਾਏਗਾ। ਲੇਕਿਨ ਦੇਖੋ ਟੋਡਰਮਲ ਪਹੁੰਚ ਗਏ, ਕਹਿਣ ਲੱਗੇ ਕਿ ਮੈਨੂੰ ਧਰਤੀ ਦਿਓ ਜਿੱਥੇ ਮੈਂ ਸੰਸਕਾਰ ਕਰ ਸਕਾਂ। ਤੇ ਉਹਨਾਂ ਨੇ ਕੀ ਕਿਹਾ? ਉਹਨਾਂ ਨੇ ਕਿਹਾ ਜੀ ਅਸੀਂ ਦਵਾਂਗੇ, ਪਰ ਤੁਹਾਨੂੰ ਸੋਨੇ ਦੀਆਂ ਮੋਹਰਾਂ ਵਿਛਾਉਣੀਆਂ ਪੈਣਗੀਆਂ ਉੱਥੇ। ਜਦ ਟੋਡਰਮਲ ਨੇ ਮੋਹਰਾਂ ਵਿਛਾ ਦਿੱਤੀਆਂ ਤਾਂ ਉਹ ਕਹਿਣ ਲੱਗਿਆ ਨਹੀਂ, ਮੋਹਰਾਂ ਖੜ੍ਹੀਆਂ ਕਰਨੀਆਂ ਪੈਣਗੀਆਂ। ਟੋਡਰਮਲ ਨੇ ਸਾਰੀਆਂ ਮੋਹਰਾਂ ਖੜ੍ਹੀਆਂ ਕਰਕੇ ਉਹ ਜਗ੍ਹਾ ਲਈ ਜਿੱਥੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ। ਲੇਕਿਨ ਉਸ ਤੋਂ ਵੀ ਵੱਡੀ ਗੱਲ ਉਹ ਹੈ ਕਿ ਟੋਡਰਮਲ ਨੇ ਐਸਾ ਕਿਉਂ ਕੀਤਾ? ਕਿਉਂ? ਕਿਉਂਕਿ ਉਹਨਾਂ ਨੂੰ ਇਹ ਪਤਾ ਸੀ ਕਿ ਗੁਰੂ ਗੋਬਿੰਦ ਸਿੰਘ ਰੱਬ ਨੇ, ਪਰਮਾਤਮਾ ਹੈ। ਉਹ ਜਾਣ ਚੁੱਕੇ ਸੀ। ਜਿਸ ਨੇ ਜਾਣ ਲਿਆ ਨਾ ਕਿ ਉਹ ਪਰਮਾਤਮਾ ਹੈ, ਉਹੀ ਕੁਰਬਾਨੀ ਕਰ ਸਕਦਾ ਹੈ। ਅਸੀਂ ਅੱਜ ਤੱਕ ਨਹੀਂ ਜਾਣ ਸਕੇ, ਇਸ ਲਈ ਸਾਡੀ ਨਫ਼ਰਤਾਂ, ਝਗੜੇ, ਲੜਾਈਆਂ ਆਪਸ ਵਿੱਚ ਚੱਲ ਰਹੀਆਂ। ਜਿਹੜਾ ਧਰਮ ਸੱਚਾ ਉੱਚਾ ਸਿੱਖ ਧਰਮ ਪੂਰੀ ਦੁਨੀਆ ਨੂੰ ਰਸਤਾ ਦਿਖਾਉਣ ਵਾਲਾ ਧਰਮ ਹੈ, ਅਗਰ ਉਹ ਸਾਹਿਬਜ਼ਾਦਿਆਂ ਦੀ ਜਿਹੜੀ ਕੁਰਬਾਨੀ ਹੈ ਪੂਰੇ ਦੁਨੀਆ 'ਚ ਪ੍ਰਚਾਰਿਤ ਕਰੇ, ਤੇ ਮੇਰਾ ਇਹ ਮੰਨਣਾ ਹੈ ਪੂਰੀ ਦੁਨੀਆ ਸਿੱਖ ਧਰਮ ਅੱਗੇ ਨਤਮਸਤਕ ਹੋ ਰਹੀ ਹੈ। ਪਰ ਉਹ ਸਿੱਖ ਧਰਮ ਨੂੰ ਇਤਨੀ ਦਿਲ ਤੋਂ ਮੰਨਦੀ ਹੈ ਔਰ ਸਿੱਖ ਧਰਮ ਦਾ ਪ੍ਰਚਾਰ ਕਰਨ ਵਾਸਤੇ ਤਿਆਰ ਹੈ, ਬਸ਼ਰਤੇ ਕਿ ਅਸੀਂ ਸੱਚੀ ਉਹਨਾਂ ਦੀ ਲਸਾਨੀ ਸ਼ਹਾਦਤ ਨੂੰ ਘਰ ਘਰ ਤੱਕ ਪਹੁੰਚਾ ਪਾਈਏ।
ਇੱਕ ਆਖਰੀ ਸਵਾਲ ਬਾਬਾ ਜੀ, ਜਿਵੇਂ ਹੁਣ ਲੰਗਰ ਦੀਆਂ ਸੇਵਾ ਜਗ੍ਹਾ ਜਗ੍ਹਾ ਤੇ ਲੱਗੀਆਂ ਤੇ ਪਰ ਸਿੰਘ ਸਭਾਨਾਂ ਵੱਲੋਂ ਕਹਿ ਦਿੱਤਾ ਗਿਆ ਕਿ ਮਿੱਠਾ ਲੰਗਰ ਨਹੀਂ ਜਿਹੜਾ ਕਿਸੇ ਤਰ੍ਹਾਂ ਦਾ ਨਹੀਂ ਕੀਤਾ ਜਾ, ਕਿਉਂਕਿ ਇਹ ਦਿਨ ਉਹ ਹੈਗੇ ਨੇ, ਇੱਥੇ ਅਸੀਂ ਕਿਸ ਤਰ੍ਹਾਂ ਦੀ ਲੰਗਰ ਜ਼ਰੂਰ ਵੰਡੋ ਪਰ ਮਿੱਠਾ ਨਹੀਂ ਕੁਝ ਹੋਣਾ ਚਾਹੀਦਾ।
ਅਸਲ 'ਚ ਜੀ ਇਹ ਬਹੁਤ ਉੱਚੀ ਸੁੱਚੀ ਗੱਲ ਹੈ, ਇਸ ਨੂੰ ਅਸੀਂ ਤਮਾਸ਼ਾ, ਖੇਲ ਜਾਂ ਮੇਲਾ ਨਾ ਬਣਾਈਏ। ਇਸ ਤੋਂ ਜਿੰਨੀਆਂ ਸਿੱਖਿਆਵਾਂ ਲਈਆਂ ਜਾ ਸਕਣ, ਜਿੰਨੀਆਂ ਸਿੱਖਿਆ ਜਾ ਸਕੇ। ਸਿੱਖ ਦਾ ਮਤਲਬ ਇਹੀ ਹੈ, ਜੋ ਸਿੱਖ ਸਕੋ, ਸਿੱਖਦੇ ਰਹੋ, ਸਿੱਖਦੇ ਰਹੋ। ਸਾਡੇ ਬੱਚਿਆਂ ਨੂੰ, ਨੌਜਵਾਨਾਂ ਨੂੰ ਚਾਹੀਦਾ ਕਿ ਅਸੀਂ ਹਰ ਰੋਜ਼ ਬਾਣੀ ਨਾਲ ਜੁੜੀਏ, ਸਾਹਿਬਜ਼ਾਦਿਆਂ ਨੇ ਕੁਰਬਾਨੀ ਕਿਉਂ ਕੀਤੀ ਇਸ ਨੂੰ ਸਮਝੀਏ, ਆਪਣੇ ਜੀਵਨ 'ਚ ਧਾਰਨ ਕਰੀਏ। ਜਿੱਥੋਂ ਤੱਕ ਲੰਗਰ ਦਾ ਸਵਾਲ ਹੈ, ਮੇਰਾ ਤਾਂ ਇੰਨਾ ਹੀ ਮੰਨਣਾ ਹੈ, ਲੰਗਰ ਦਾ ਗੁਰੂ ਗ੍ਰੰਥ ਸਾਹਿਬ 'ਚ ਵੀ ਦੱਸਿਆ ਗਿਆ ਕਿੱਦਾਂ ਦਾ ਹੋਣਾ ਚਾਹੀਦਾ। ਉਹਨਾਂ ਨੇ ਕਿਹਾ ਦੌਲਤ ਲੰਗਰ ਵੰਡੀਐ, ਰਸ ਅੰਮ੍ਰਿਤ ਖੀਰ ਘਿਆਲੀ, ਕਿ ਸਾਦਾ ਭੋਜਨ ਹੋਣਾ ਚਾਹੀਦਾ, ਔਰ ਉਹ ਵੀ ਇਸ ਲਈ ਹੋਣਾ ਚਾਹੀਦਾ ਕਿ ਸਾਡੇ ਤਨ ਨੂੰ ਜਿੰਨਾ ਖਾਣ ਵਾਸਤੇ ਜ਼ਰੂਰਤ ਹੈ ਉਹ ਮਿਲੇ। ਪਰ ਅਗਰ ਅਸੀਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ, ਮਾਤਾ ਗੁਜਰੀ ਦੀ ਸ਼ਹਾਦਤ ਤੇ ਜਾ ਕੇ ਇੱਦਾਂ ਦੇ ਪਕਵਾਨ ਬਣਾਈਏ, ਉਹ ਮੈਨੂੰ ਲੱਗਦਾ ਸ਼ੋਭਾ ਨਹੀਂ ਦਿੰਦਾ। ਸਾਨੂੰ ਚਾਹੀਦਾ ਕਿ ਅਸੀਂ, ਸੰਗਤ ਆਉਂਦੀ ਹੈ, ਲੰਗਰ ਜ਼ਰੂਰ ਛਕਣਾ ਪੈਂਦਾ ਕਿਉਂਕਿ ਅਸੀਂ ਭੁੱਖਾ ਸੰਸਾਰ 'ਚ ਨਹੀਂ ਰਿਹਾ ਜਾਂਦਾ, ਤੇ ਅਸੀਂ ਜ਼ਰੂਰ ਖਾਈਏ, ਲੇਕਿਨ ਅਸੀਂ ਨਾ ਤੇ ਵਿਰਲਾਪ ਕਰਨਾ ਹੈ ਔਰ ਨਾ ਹੀ ਖੁਸ਼ ਹੋਣਾ ਹੈ। ਅਸੀਂ ਅੰਦਰੋਂ ਪਰਮਾਤਮਾ ਦੇ ਨਾਲ, ਨਾਮ ਦੇ ਨਾਲ ਜੁੜਨਾ ਹੈ। ਗੁਰੂ ਸਾਹਿਬ ਤੇ ਤੱਤੀ ਤਵੀ ਤੇ ਬਹਿ ਕੇ ਕਹਿ ਰਹੇ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਅਸੀਂ ਤੇ ਨਾਮ ਨਾਲ ਜੁੜਨਾ, ਜਿੰਨਾ ਹੋ ਸਕੇ ਉੱਥੇ ਜਾ ਕੇ ਅਸੀਂ ਸਿਮਰਨ ਕਰੀਏ, ਜਿੰਨਾ ਹੋ ਸਕੇ ਅੰਦਰ ਨਾਲ ਜਾ ਕੇ ਜੁੜੀਏ, ਜਿੰਨਾ ਹੋ ਸਕੇ ਸਾਹਿਬਜ਼ਾਦਿਆਂ ਬਾਰੇ ਅਸੀਂ ਇਹ ਪ੍ਰਣ ਲਈਏ ਕਿ ਹਰ ਨੌਜਵਾਨ 100 ਬੱਚਿਆਂ ਨੂੰ ਜਾ ਕੇ ਸਾਹਿਬਜ਼ਾਦਿਆਂ ਦੀ ਕਹਾਣੀ, ਉਹਨਾਂ ਦੀ ਜਿੰਨੀ ਵੀ ਜੀਵਨ ਦੀ ਗਾਥਾ ਹੈ ਉਹ ਸੁਣਾਏਗਾ। ਇੱਦਾਂ ਦੇ ਅਸੀਂ ਉਪਰਾਲੇ ਕਰੀਏ ਤਾਂ ਕਿ, ਔਰ ਮੈਂ ਇਹ ਕਹਿਣਾ ਚਾਹੂੰਗਾ ਕਿ ਗੈਰ ਸਿੱਖਾਂ 'ਚ ਜਿਹੜੇ ਲੋਕ ਨਹੀਂ ਜਾਣਦੇ ਗੁਰੂਆਂ ਬਾਰੇ, ਨਹੀਂ ਜਾਣਦੇ ਸਿੱਖ ਧਰਮ ਬਾਰੇ, ਉਹਨਾਂ ਨੂੰ ਜਾ ਕੇ ਦੱਸਿਆ ਜਾਏ ਕਿ ਸਿੱਖ ਧਰਮ ਲੋਕਾਂ ਤੇ ਪਰਉਪਕਾਰ ਕਰਨ ਵਾਸਤੇ ਹੈ। ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਆ, ਆਇਆ ਤਾਕਾ ਸਫਲ ਹੈ ਜੋ ਪਰਉਪਕਾਰੀ ਹੋਏ, ਦੁੱਖ ਸਹੈ ਸਿਰ ਆਪਣੇ ਸੁਖਦਾਈ ਸਭ ਕੋਏ। ਕਹਿੰਦਾ ਆਪਣੇ ਤੇ ਦੁੱਖ ਲੈ ਕੇ ਨਾ ਦੁਨੀਆ ਨੂੰ ਸੁਖੀ ਕਰਨਾ, ਇਹ ਕਰਕੇ ਦਿਖਾਇਆ। ਵੱਡੇ ਸਾਹਿਬਜ਼ਾਦੇ ਦੇਖੋ ਤੁਸੀਂ, ਅਜੀਤ ਨਾਮ, ਬਾਬਾ ਅਜੀਤ ਸਿੰਘ, ਜਿਨ੍ਹਾਂ ਨੂੰ ਜਿੱਤਿਆ ਨਹੀਂ ਜਾ ਸਕਦਾ, ਉਹਨਾਂ ਨੂੰ ਕੋਈ ਜਿੱਤ ਨਹੀਂ ਸਕਦਾ। ਅੱਜ ਪੂਰੀ ਦੁਨੀਆ 'ਚ ਦੇਖੋ ਉਹਨਾਂ ਦਾ ਨਾਮ ਹੈ, ਅਜੀਤ ਹੋ ਗਏ ਨਾ। ਜੁਝਾਰ, ਕਿਸ ਤਰ੍ਹਾਂ ਅਸੀਂ ਜੁਝਾਰੂ ਬਣਨਾ ਹੈ, ਕਿਸ ਤਰ੍ਹਾਂ ਅਸੀਂ ਕੌਮ ਦੀ ਰੱਖਿਆ ਕਰਨੀ ਹੈ, ਦੇਸ਼ ਦੀ ਸੇਵਾ ਕਰਨੀ ਹੈ, ਧਰਮ ਦੀ ਸੇਵਾ ਕਰਨੀ ਹੈ, ਇਹ ਜੁਝਾਰ ਤੋਂ ਸਿੱਖਣਾ ਹੈ। ਫਿਰ ਬਾਬਾ ਜੋਰਾਵਰ ਸਿੰਘ, ਦੇਖੋ ਕਿਤਨਾ ਮਹਾਨ ਨਾਮ ਜੋਰਾਵਰ। ਜੋਰਾਵਰ ਕਿਵੇਂ ਬਣਨਾ? ਸੱਚਾ ਜੋਰਾਵਰ ਉਹ ਨਹੀਂ ਹੈ ਜਿਹੜਾ ਕਿਸੇ ਨੂੰ ਲਤਾੜਦਾ ਹੈ। ਸੱਚਾ ਜੋਰਾਵਰ ਉਹ ਹੈ ਜਿਹੜਾ ਧਰਮ ਦੇ ਲਈ, ਦੇਸ਼ ਦੇ ਲਈ ਔਰ ਇਸ ਸੰਸਾਰ 'ਚ ਅਸੀਂ ਕਿਸ ਤਰ੍ਹਾਂ ਰੱਬ ਦੀ ਪ੍ਰਾਪਤੀ ਕਰਨੀ ਹੈ, ਉਹ ਮਾਰਗ ਸਾਨੂੰ ਸਿਖਾਉਂਦਾ ਹੈ। ਉਹਨੂੰ ਕਹਿੰਦੇ ਜੋਰਾਵਰ। ਫਿਰ ਕਹਿੰਦੇ ਫਤਿਹ ਸਿੰਘ, ਜਿਹੜਾ ਇਹ ਸੰਸਾਰ ਦਾ ਕਿਲ੍ਹਾ ਵੀ ਫਤਿਹ ਕਰਦਾ ਹੈ ਔਰ ਸੰਸਾਰ ਨੂੰ ਵੀ ਫਤਿਹ ਕਰਦਾ ਹੈ, ਇੱਥੋਂ ਦੁੱਖਾਂ ਸੁੱਖਾਂ ਨੂੰ ਫਤਿਹ ਕਰਦਾ ਹੈ, ਕਾਮ ਕ੍ਰੋਧ ਲੋਭ ਹੰਕਾਰ ਤੋਂ ਵੀ ਉੱਪਰ ਉੱਠਦਾ ਹੈ ਔਰ ਇਹ ਸੰਸਾਰ ਦੇ ਦੁੱਖਾਂ ਤੋਂ ਸਾਨੂੰ ਬਚਾ ਕੇ ਜਾਂਦਾ ਹੈ। ਅੱਜ ਅਗਰ ਅਸੀਂ ਇੱਥੇ ਬੈਠ ਕੇ ਤਿਲਕ ਲਾ ਕੇ, ਇਹ ਮਾਲਾ ਪਾ ਕੇ, ਜਨੇਊ ਪਾ ਕੇ ਅਸੀਂ ਗੱਲ ਕਰ ਰਹੇ ਹਾਂ ਨਾ, ਤੇ ਇਹਦੀ ਦੇਣ ਕੌਣ ਹੈ? ਸ੍ਰੀ ਗੁਰੂ ਤੇਗ ਬਹਾਦਰ। ਤਿਲਕ ਜੰਜੂ ਰਾਖਾ ਪ੍ਰਭ ਤਾਕਾ। ਤੇ ਉਹਨਾਂ ਦੀ ਇਹ ਕਿਰਪਾ ਹੈ ਸਾਰੇ ਦੇਸ਼ ਤੇ। ਤੇ ਮੈਂ ਚਾਹੂੰਗਾ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜ਼ਰੂਰ ਪੜ੍ਹੀਏ, ਬਾਣੀ ਜ਼ਰੂਰ ਪੜ੍ਹੀਏ, ਲੇਕਿਨ ਬਾਣੀ ਦੇ ਨਾਲ ਨਾਲ ਆਪਣੇ ਇਤਿਹਾਸ ਨੂੰ ਵੀ ਜਾਣੀਏ। ਔਰ ਅਸੀਂ ਸਾਰੇ ਨਾ ਕੇਵਲ ਇਕੱਲੇ ਗੁਰੂ ਘਰਾਂ 'ਚ, ਗੁਰੂ ਘਰਾਂ 'ਚ ਤਾਂ ਰੋਜ਼ ਇਤਿਹਾਸ ਸੁਣਦੇ ਹੀ ਹਾਂ, ਅਸੀਂ ਘਰ ਘਰ ਜਾ ਕੇ ਅਸੀਂ ਪੂਰੇ ਦੇਸ਼ 'ਚ, ਪੂਰੇ ਸੰਸਾਰ 'ਚ ਸਿੱਖ ਇਤਿਹਾਸ ਬਾਰੇ ਦੱਸੀਏ, ਤਾਂ ਕਿ ਸਾਨੂੰ ਹੁਣ ਤੁਸੀਂ ਦੇਖੋ ਸਾਡੇ ਨਿਰਮਲ ਜਿਹੜਾ ਇੱਕ ਭੇਖ ਹੈ, ਮੈਂ ਵੀ ਉਸ ਤੋਂ ਸੰਬੰਧ ਰੱਖਦਾ। ਨਿਰਮਲ ਭੇਖ ਦੇ ਸੰਤਾਂ ਨੇ ਜਦ ਬਹੁਤ ਜ਼ਿਆਦਾ ਅੱਤਿਆਚਾਰ ਹੋਏ ਸਾਡੇ ਤੇ, ਔਰ ਆਪਣੇ ਜਦ ਮੁਗਲ ਰਾਜ ਤੋਂ ਬਾਅਦ ਸਾਡੇ ਤੇ ਅੰਗਰੇਜ਼ਾਂ ਨੇ ਰਾਜ ਕੀਤਾ, ਉਸ ਵਕਤ ਬਾਣੀ ਘਰ ਘਰ ਜਾ ਕੇ ਪੜ੍ਹਾਉਂਦੇ ਸੀ। ਉਹ ਤੁਹਾਨੂੰ ਬੜੀ ਕਮਾਲ ਦੀ ਗੱਲ ਦੱਸਦਾ, ਉਹ ਭਿੱਖਿਆ ਲੈਣ ਜਾਂਦੇ ਸੀ, ਜਿਹਨੂੰ ਆਪਾਂ ਗਜਾ ਕਹਿੰਦੇ ਹਾਂ। ਪਿੰਡਾਂ 'ਚ ਮੰਨ ਲਓ ਉਹਨਾਂ ਨੇ ਕਿਤੇ ਗੁਰੂ ਸਾਹਿਬ ਦਾ ਪ੍ਰਕਾਸ਼ ਕਰ ਰੱਖਿਆ, ਕਿਉਂਕਿ ਮੰਗਣਾ ਗੁਰੂ ਦਾ ਸਿਧਾਂਤ ਨਹੀਂ ਹੈ, ਗੁਰੂ ਦਾ ਸਿਧਾਂਤ ਹੈ ਦੇਣਾ। ਪਰ ਜਦ ਅਸੀਂ ਕੋਈ ਸੇਵਾ ਕਰਦੇ ਹਾਂ ਤੇ ਗਜਾ ਲੈਣ ਚਲੇ ਜਾਂਦੇ ਹਾਂ। ਜਦੋਂ ਜਾਂਦੇ ਸੀ ਤੇ ਉਹਨਾਂ ਨੇ ਜਾ ਕੇ ਮਾਤਾਵਾਂ ਨੂੰ ਕਹਿਣਾ, ਮਾਤਾ ਕਿ ਤੁਸੀਂ ਬੋਲੋ, ਸ਼ਬਦ ਬੋਲੋ। ਉਹਨਾਂ ਨੇ ਕਹਿਣਾ ਜੀ ਅਸੀਂ ਤੇ ਅਨਪੜ੍ਹ ਹਾਂ, ਸਾਨੂੰ ਤੇ ਬੋਲਣਾ ਨਹੀਂ ਆਉਂਦਾ। ਉਹਨਾਂ ਨੇ ਕਹਿਣਾ, ਨਾਲੇ ਉਹਨਾਂ ਨੇ ਸੇਵਾ ਲੈਣੀ, ਨਾਲੇ ਕਹਿਣਾ ਮਾਤਾ ਤੁਸੀਂ ਮੂਲ ਮੰਤਰ ਹੀ ਪੜ੍ਹ ਲਓ, ਬੋਲੋ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਸ ਤਰ੍ਹਾਂ ਕਹਿ ਕੇ ਉਹਨਾਂ ਨੇ ਨਾਲ ਲਾ ਲੈਣਾ ਔਰ ਉਹ ਨਾਲੇ ਭਿੱਖਿਆ ਲੈਣੀ, ਨਾਲੇ ਇਹ ਸ਼ਲੋਕ ਸਿਖਾ ਦੇਣਾ। ਇਹ ਕੰਮ ਕੀਤੇ ਆ ਸਾਡੇ ਮਹਾਂਪੁਰਖਾਂ ਨੇ। ਅਗਰ ਅਸੀਂ ਐਵੇਂ ਘਰ ਘਰ ਜਾ ਕੇ, ਘਰ ਘਰ ਜਾ ਕੇ ਇਹ ਦੱਸੀਏ ਕਿ ਇੱਕ, ਉਹ ਇੱਕ ਹੈ ਰੱਬ, ਇੱਕ ਤੋਂ ਸ਼ੁਰੂ ਕੀਤੀ ਗੱਲ, ਇਹ ਨਹੀਂ ਕਿਹਾ ਕਿ ਕੋਈ ਦੋ ਨੇ। ਤੇ ਬਹੁਤ ਵੱਡੀ ਸਿੱਖਿਆ ਹੈ, ਬਹੁਤ ਹੀ ਜ਼ਿਆਦਾ ਗਹਿਰੀ ਸਿੱਖਿਆ ਹੈ। ਅਗਰ ਅਸੀਂ ਸਾਹਿਬਜ਼ਾਦਿਆਂ ਦਾ ਜੀਵਨ, ਜਿਨ੍ਹਾਂ ਨੇ ਇੰਨੀ ਵੱਡੀ ਸ਼ਹਾਦਤ ਦਿੱਤੀ, ਉਹਦਾ ਹੀ ਪ੍ਰਚਾਰ ਨਹੀਂ ਕਰ ਸਕਦੇ ਤੇ ਅਸੀਂ ਕੁਝ ਨਹੀਂ ਕਰ ਸਕਦੇ। ਅਸੀਂ ਤਾਂ ਇਕੱਲਾ ਪ੍ਰਚਾਰ ਕਰਨਾ, ਉਹਨਾਂ ਨੇ ਜੀਵਨ ਹੀ ਦੇ ਦਿੱਤਾ। ਉਹਨਾਂ ਨੇ ਸਾਡੇ ਲਈ ਇੱਕ ਇੱਦਾਂ ਦੇ ਪੂਰਨੇ ਪਾਤੇ ਜਿਸ ਨੂੰ ਸਿੱਖ ਕੇ ਆਪਾਂ ਆਪਣਾ ਜੀਵਨ ਵੀ ਸਫਲ ਕਰ ਸਕਦੇ ਹਾਂ, ਇਸ ਸੰਸਾਰ ਨੂੰ ਵੀ ਸੁੱਖ ਦੇ ਸਕਦੇ ਹਾਂ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੀ ਸਵਾਮੀ ਰਾਜੇਸ਼ਵਰ ਜਿਨ੍ਹਾਂ ਨੇ ਪੂਰਾ ਇਤਿਹਾਸ ਬਾਰੇ ਦੱਸਿਆ ਤੇ ਜਿਹੜੀ ਉਹਨਾਂ ਨੇ ਪੂਰਾ ਪਰਿਵਾਰ ਵਾਰਤਾ ਸਾਡੇ ਸ਼ਹਾਦਤਾਂ ਦਿੱਤੀਆਂ, ਲਾਸਾਨੀ ਸ਼ਹਾਦਤਾਂ, ਜਿਹਨੂੰ ਹਮੇਸ਼ਾ ਯਾਦ ਕੀਤਾ ਜਾਂਦਾ ਤੇ ਉਸ ਨੂੰ ਬਾਣੀ ਪੜ੍ਹ ਕੇ ਯਾਦ ਕੀਤਾ, ਬੱਚਿਆਂ ਤੱਕ ਉਸ ਬਾਣੀ ਨੂੰ ਪੜ੍ਹਾਇਆ ਜਾਵੇ ਜੋ ਛੋਟੇ ਸਾਹਿਬਜ਼ਾਦੇ ਜਾਂ ਵੱਡੇ ਸਾਹਿਬਜ਼ਾਦੇ ਜਾਂ ਪੂਰੀ ਗੁਰਬਾਣੀ ਦੀ ਅਸੀਂ ਗੱਲ ਕਰੀਏ। ਸੋ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਨਾਲ, ਕੈਮਰਾ ਪਰਸਨ ਦਲੇਰ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।